PunjabDastavez ਦੇ ਦਰਸ਼ਕਾਂ ਲਈ ਮੈਂ ਰਜਿੰਦਰ ਸਿੰਘ ਤੱਗੜ ਲੈ ਕੇ ਹਾਜ਼ਰ ਹਾਂ ਏਜੰਡਾ। ਸਭ ਤੋਂ ਪਹਿਲਾਂ ਮਾਫੀ ਚਾਹਾਂਗਾ ਕਿ ਗਲਾ ਖਰਾਬ ਹੋਣ ਕਰਕੇ ਮੈਂ ਤੁਹਾਨੂੰ ਓਨੇ ਜੋਸ਼ ਨਾਲ ਸੰਬੋਧਨ ਨਹੀਂ ਕਰ ਸਕਾਂਗਾ ਅੱਜ। ਅੱਜ ਗੱਲ ਹੋਏਗੀ ਬਠਿੰਡਾ ਪ੍ਰਸ਼ਾਸਨ ਵੱਲੋਂ ਪੰਜਾਬ ਸਰਕਾਰ ਦੀ ਪਾਲਿਸੀ ਅਤੇ ਹੁਕਮਾਂ ਨੂੰ ਨਾ ਮੰਨਣ ਬਾਰੇ। ਦੱਸਾਂਗੇ ਕਿ ਕਿਵੇਂ ਇੱਕ ADC ਨੇ ਭਗਵੰਤ ਮਾਨ ਦੀ ਸਰਕਾਰ ਵਿਰੁੱਧ ਕਿਸਾਨਾਂ ਦਾ ਰੋਹ ਪੈਦਾ ਕਰਨ ਦੀ ਕੋਸ਼ਿਸ਼ ਕੀਤੀ। ਦੱਸਾਂਗੇ ਕਿ ਮਾਮਲੇ ਤੇ ਪੂਡਾ ਸਾਹਮਣੇ ਆ ਕੇ ਜਵਾਬ ਦੇਣ ਤੋਂ ਕਿਉਂ ਕਤਰਾ ਰਹੀ ਹੈ। ਦੱਸਾਂਗੇ ਕਿਵੇਂ ਅਫਸਰਸ਼ਾਹੀ ਵੱਲੋਂ ਸ਼ਰੇਆਮ ਧੱਕੇਸ਼ਾਹੀ ਹੋ ਰਹੀ ਹੈ। 200 ਕਿਸਾਨਾਂ ਨਾਲ ਕੀਤੇ ਵਾਅਦੇ ਤੋਂ ਉਲਟ ਫੈਸਲੇ ਲਿੱਤੇ ਜਾ ਰਹੇ ਨੇ। ਆਓ ਸ਼ੁਰੂ ਕਰਦੇ ਹਾਂ ਏਜੰਡਾ। ਸਤਿ ਸ੍ਰੀ ਅਕਾਲ, ਨਮਸਕਾਰ, ਆਦਾਬ ਅਰਜ਼ ਹੈ। ਪੰਜਾਬ ਸਰਕਾਰ ਨੇ 2016 'ਚ ਮੋਹਾਲੀ ਦੇ ਕੁਝ ਪਿੰਡਾਂ ਦੀ ਕਰੀਬ 600 ਏਕੜ ਜ਼ਮੀਨ ਖਰੀਦ ਕੇ ਏਰੋਟ੍ਰੋਪੋਲਿਸ ਸੈਕਟਰ ਵਸਾਉਣ ਦਾ ਫੈਸਲਾ ਕੀਤਾ। 5/1/2021 ਨੂੰ ਇੱਕ ਕੈਬਨਿਟ ਡਿਸੀਜਨ ਤੋਂ ਬਾਅਦ ਪਾਲਿਸੀ ਨੋਟੀਫਾਈ ਕੀਤੀ ਗਈ। ਇਸ ਪਾਲਿਸੀ ਤਹਿਤ ਹੋਰ ਗੱਲਾਂ ਤੋਂ ਇਲਾਵਾ ਕਿਸਾਨਾਂ ਨੂੰ ਸਹੂਲਤ ਸਰਟੀਫਿਕੇਟ ਜਾਰੀ ਕੀਤੇ ਗਏ। ਇਸ ਮੁਤਾਬਕ ਜੇ ਕਿਸਾਨ ਜਿਸ ਦੀ ਜ਼ਮੀਨ ਅਕਵਾਇਰ ਕੀਤੀ ਗਈ ਹੋਵੇ, ਉਸ ਨੂੰ 2 ਸਾਲ ਦੇ ਅੰਦਰ ਅੰਦਰ ਜੇ ਜ਼ਮੀਨ ਖਰੀਦਦਾ ਤਾਂ ਸਟੈਂਪ ਡਿਊਟੀ ਨਹੀਂ ਲਈ ਜਾਏਗੀ ਅਤੇ ਰਜਿਸਟ੍ਰੇਸ਼ਨ ਫੀਸ ਵੀ ਨਹੀਂ ਲਈ ਜਾਏਗੀ। ਉਸ ਨੂੰ ਪਹਿਲ ਦੇ ਆਧਾਰ 'ਤੇ ਇੱਕ ਟਿਊਬਵੈੱਲ ਕਨੈਕਸ਼ਨ ਵੀ ਦਿੱਤਾ ਜਾਏਗਾ। ਪਾਲਿਸੀ ਦੇ ਪੇਜ ਨੰਬਰ 4, ਉਸ ਦਾ ਕਾਲਮ ਈੜੀ ਤੁਸੀਂ ਸਕਰੀਨ ਤੇ ਦੇਖੋ। ਇਹ ਸਾਰੀਆਂ ਗੱਲਾਂ ਇਸ ਪਾਲਿਸੀ ਦੇ ਵਿੱਚ ਤੈਅ ਕੀਤੀਆਂ ਜਾ ਚੁੱਕੀਆਂ ਨੇ, ਯਾਨੀ ਕਿ ਉਸ ਵਕਤ ਦੀ ਪੰਜਾਬ ਸਰਕਾਰ ਨੇ ਕਿਸਾਨਾਂ ਨਾਲ ਵਾਅਦਾ ਕੀਤਾ ਸੀ, ਪਰ ਸਰਕਾਰ ਦੀ ਇਸ ਪਾਲਿਸੀ ਨੂੰ ADC Bathinda doctor Mandeep Kaur ਮੰਨਣ ਨੂੰ ਤਿਆਰ ਨਹੀਂ, ਜਾਂ ਕਹੋ ਇਸ ਦੀ ਭਾਵਨਾ ਦੇ ਉਲਟ ਕੰਮ ਕਰ ਰਹੀ ਹੈ।
ਉਸਨੇ ਇੱਕ ਕਿਸਾਨ ਸੁਖਮਿੰਦਰ ਸਿੰਘ ਦੇ ਉੱਤਰਾਧਿਕਾਰੀ ਮਨਦੀਪ ਸਿੰਘ ਨੂੰ ਨੋਟਿਸ ਜਾਰੀ ਕਰਕੇ ਤਲਬ ਕੀਤਾ। ਮਨਦੀਪ ਸਿੰਘ ਨੇ 8.5 ਏਕੜ ਜ਼ਮੀਨ ਬਾਕਰਪੁਰ ਪਿੰਡ ਨੀਅਰ ਮੋਹਾਲੀ ਵੇਚ ਕੇ ਮੌੜ ਮੰਡੀ ਦੇ ਨਾਲ ਲੱਗਦੇ ਪਿੰਡ ਰਾਏਖਾਨਾ ਦੇ ਵਿੱਚ ਖਰੀਦੀ। ਇਹ ਬਠਿੰਡੇ ਜ਼ਿਲ੍ਹੇ 'ਚ ਪੈਂਦਾ ਹੈ। ਨੋਟਿਸ ਜਾਰੀ ਹੋਇਆ 9/8/23 ਨੂੰ। ਕਿਸਾਨ ਮਨਦੀਪ ਸਿੰਘ ADC ਦੀ ਅਦਾਲਤ ਦੇ ਵਿੱਚ ਹਾਜ਼ਰ ਹੋਇਆ, ਇੱਕ ਵਕੀਲ ਵੀ ਕੀਤਾ। ADC ਸਾਹਿਬਾ ਨੂੰ ਸਹੂਲਤ ਸਰਟੀਫਿਕੇਟ ਦਿਖਾਇਆ, ਜਿਹੜਾ ਕਿ ਇਸ ਪਾਲਿਸੀ ਤਹਿਤ ਉਸ ਨੂੰ ਦਿੱਤਾ ਗਿਆ ਸੀ। ਤੁਸੀਂ ਸਕਰੀਨ ਤੇ ਇਹ ਸਹੂਲਤ ਸਰਟੀਫਿਕੇਟ ਦੇਖ ਸਕਦੇ ਹੋ। ਸਰਟੀਫਿਕੇਟ ਦੇ ਪਿਛਲੇ ਪਾਸੇ ਜੋ ਤੁਹਾਨੂੰ ਦਿਖਾ ਰਹੇ ਹਾਂ, ਕਾਲਮ ਆੜਾ, ਉਹ 'ਚ ਸਪਸ਼ਟ ਲਿਖਿਆ ਕਿ ਕਿਸਾਨ ਤੇ ਹੋਰ ਜ਼ਮੀਨ ਖਰੀਦਣ ਵਕਤ ਸਟੈਂਪ ਡਿਊਟੀ ਤੇ ਰਜਿਸਟ੍ਰੇਸ਼ਨ ਫੀਸ ਨਹੀਂ ਲਈ ਜਾਏਗੀ। ਹੁਣ ਤੁਸੀਂ ਸਕਰੀਨ ਤੇ ADC Mandeep Kaur ਦਾ ਅਦਾਲਤੀ ਹੁਕਮ ਦੇਖੋ। ਕਿਸੇ ਆਡਿਟ ਆਬਜੈਕਸ਼ਨ ਦਾ ਹਵਾਲਾ ਦਿੰਦੇ ਹੋਏ ADC Mandeep Kaur ਨੇ ਕਿਹਾ ਕਿ ਸਹੂਲਤ ਸਰਟੀਫਿਕੇਟ ਜਾਰੀ ਨਹੀਂ ਸੀ ਹੋ ਸਕਦਾ। ਕਿਹਾ ਗਿਆ ਕਿ ਕਿਸਾਨ ਨੂੰ 500 ਸਕੁਆਇਰ ਯਾਰਡ ਦਾ ਪਲਾਟ ਆਫਰ ਕੀਤਾ ਗਿਆ ਸੀ। ਸ਼ਰਤ ਆੜਾ ਮੁਤਾਬਿਕ ਉਸਨੇ ਜ਼ਮੀਨ ਮਾਲਕ ਨੂੰ ਪੈਸੇ ਨਹੀਂ ਮਿਲੇ, ਉਸ ਨੂੰ ਮੁਆਵਜ਼ਾ ਰਕਮ ਨਹੀਂ ਮਿਲੀ, ਬਲਕਿ ਪਲਾਟ ਦਿੱਤਾ ਗਿਆ। ਪੰਜਾਬ ਵਿੱਚ ਕਿਤੇ ਹੋਰ ਜ਼ਮੀਨ ਖਰੀਦਣ ਤੇ ਉਸ ਨੂੰ ਸਟੈਂਪ ਡਿਊਟੀ ਅਤੇ ਰਜਿਸਟ੍ਰੇਸ਼ਨ ਫੀਸ 'ਚ ਐਗਜ਼ੈਂਪਸ਼ਨ ਤਾਂ ਮਿਲੇਗੀ ਜੇ ਉਹ ਮੁਆਵਜ਼ੇ ਦੀ ਰਕਮ ਨਾਲ ਅੱਗੇ ਜ਼ਮੀਨ ਖਰੀਦੇ। ਸੋ ADC ਸਾਹਿਬ ਦੀ ਭਾਵਨਾ ਇਹ ਸੀ, ਜਦੋਂ ਕਿ ਕੈਸ਼ ਮਿਲਿਆ ਹੀ ਨਹੀਂ, ਪਲਾਟ ਮਿਲਿਆ, ਇੱਕ ਕਮਰਸ਼ੀਅਲ ਪਲਾਟ 200 ਗਜ਼ ਦਾ ਮਿਲਿਆ, ਤੇ ਫਿਰ ਇਸ ਕਿਸਾਨ ਨੇ ਜਿਹੜੀ ਅਗਲੀ ਜ਼ਮੀਨ ਖਰੀਦੀ ਆ, ਉਹ ਆਪਣੇ ਹੋਰ ਸਰੋਤਾਂ ਤੋਂ ਖਰੀਦੀ ਆ। ਮੈਡਮ ਨੇ 6.80 ਲੱਖ ਰੁਪਇਆ ਭਰਨ ਦੇ ਆਦੇਸ਼ ਕਿਸਾਨ ਮਨਦੀਪ ਸਿੰਘ ਨੂੰ ਦੇਤੇ, 12% ਵਿਆਜ ਵੀ ਉਹਦੇ ਤੇ ਲਾ ਦਿੱਤਾ। ਮਨਦੀਪ ਸਿੰਘ ਨੇ ਪੰਜਾਬ ਦਸਤਾਵੇਜ਼ ਨੂੰ ਅੱਜ ਮਿਲ ਕੇ ਦੱਸਿਆ ਕਿ ਉਹ ਜ਼ਮੀਨ ਜੋ ਮਿਲੀ ਦਿੱਤੀ ਸੀ ਉਹਨੇ ਸਰਕਾਰ ਨੂੰ, ਉਸ ਦੀ ਐਕਵਾਇਰ ਹੋਈ ਸੀ, ਉਹ ਲੈਂਡ ਪੂਲਿੰਗ ਸਕੀਮ ਤਹਿਤ ਦਿੱਤੀ ਗਈ ਸੀ। ਉਸ ਦੇ ਇਵਜ਼ ਵਿੱਚ ਉਸ ਨੂੰ ਇੱਕ 500 ਸਕੁਅਰ ਯਾਰਡ ਦਾ ਪਲਾਟ ਮਿਲਿਆ ਸੀ ਰਿਹਾਇਸ਼ੀ, ਤੇ ਉਸ ਨੂੰ ਇੱਕ 200 ਗਜ ਦਾ ਕਮਰਸ਼ੀਅਲ ਪਲਾਟ ਵੀ ਮਿਲਿਆ ਸੀ।
ਫਿਰ ਉਸ ਤੇ ਆਡਿਟ ਆਬਜੈਕਸ਼ਨ ਕਿਵੇਂ ਲੱਗ ਗਿਆ? ਉਸ ਨੇ ਉਹ ਪਲਾਟ ਬੈਂਕ ਰਾਹੀਂ ਵੇਚ ਕੇ ਪੈਸੇ ਲਏ, ਯਾਨੀ ਕਿ ਵੇਚ ਕੇ ਬੈਂਕ ਰਾਹੀਂ ਪੈਸੇ ਲਏ। ਬੈਂਕ ਰਾਹੀਂ ਹੀ ਪੈਸੇ ਉਹਨੇ ਅਗਲੀ ਜ਼ਮੀਨ ਖਰੀਦਣ ਵਕਤ ਦਿੱਤੇ। ਜਦੋਂ ਇਹ ਪਲਾਟ ਵੇਚਿਆ ਨਹੀਂ ਸੀ ਗਿਆ, ਉਸ ਦੇ ਬੈਂਕ ਖਾਤੇ ਖਾਲੀ ਸੀ, ਯਾਨੀ ਕਿ ਉਹਦੇ ਕੋਲ ਕੋਈ ਪੈਸਾ ਨਹੀਂ ਸੀ ਜਿਸ ਦੇ ਨਾਲ ਉਹ ਹੋਰ ਜ਼ਮੀਨ ਖਰੀਦ ਸਕਦਾ। ਇੱਥੋਂ ਇਹ ਸਾਬਿਤ ਹੁੰਦਾ ਹੈ ਕਿ ਉਸ ਨੇ ਜੋ ਰਕਮ ਅੱਗੇ ਦਿੱਤੀ, ਉਹ ਪਲਾਟ ਵੇਚ ਕੇ ਦਿੱਤੀ, ਪਰ ADC ਨੇ ਇਹਦੀ ਇੰਟਰਪ੍ਰੀਟੇਸ਼ਨ ਠੀਕ ਨਹੀਂ ਕੀਤੀ। ਪੰਜਾਬ ਦਸਤਾਵੇਜ਼ ਨੇ ਇਹ ਮਾਮਲਾ ਪੰਜਾਬ ਸਰਕਾਰ ਤੱਕ ਪਹੁੰਚਾਇਆ। ADC ਵੱਲੋਂ ਪਾਲਿਸੀ ਦੇ ਵਿਰੁੱਧ ਆਦੇਸ਼ ਜਾਰੀ ਕਰਨ ਬਾਰੇ ਦੱਸਿਆ ਤੇ ਸਾਨੂੰ ਮੁੱਖ ਸਕੱਤਰ ਅਨੁਰਾਗ ਵਰਮਾ, that is Chief Secretary of Punjab, ਉਹਨਾਂ ਨੇ ਸਪਸ਼ਟ ਕੀਤਾ ਕਿ ਸਰਕਾਰ ਆਪਣਾ ਵਾਅਦਾ ਹਰ ਹਾਲਤ ਪੂਰਾ ਕਰੇਗੀ, ਪਾਲਿਸੀ ਦੀ ਉਲੰਘਣਾ ਨਹੀਂ ਹੋਣ ਦਿੱਤੀ ਜਾਏਗੀ। ਉਹਨਾਂ ਨੇ ਕਿਹਾ ਕਿ ਮੈਂ ਪੂਡਾ ਦੀ CA, ਯਾਨੀ ਕਿ ਚੀਫ ਐਡਮਿਨਿਸਟ੍ਰੇਟਰ ਅਪਨੀਤ ਕੌਰ ਨੂੰ ਮਾਮਲੇ ਦੀ ਘੋਖ ਕਰਕੇ ਰਿਪੋਰਟ ਦੇਣ ਲਈ ਕਿਹਾ। ਜੇ ADC ਨੇ ਪਾਲਿਸੀ ਵਿਰੁੱਧ ਕੋਈ ਫੈਸਲਾ ਕੀਤਾ ਹੈ ਤਾਂ ਉਸ ਦੇ ਵਿਰੁੱਧ ਵਿਭਾਗੀ ਕਾਰਵਾਈ ਕੀਤੀ ਜਾ ਸਕਦੀ ਹੈ। ਇਸ ਤੋਂ ਬਾਅਦ ADC Bathinda Shaukat Ahmad ਪੈਰੀ ਸਾਹਿਬ ਨੇ ਸਾਨੂੰ ਫੋਨ ਤੇ ਦੱਸਿਆ ਕਿ ਜ਼ਾਹਿਰਾ ਤੌਰ ਤੇ ਲੱਗਦਾ ਹੈ ਕਿ ADC ਨੇ ਇੰਟਰਪ੍ਰੀਟੇਸ਼ਨ ਇਸ ਪਾਲਿਸੀ ਦੀ ਗਲਤ ਕੀਤੀ ਹੈ ਅਤੇ ਇੱਕ ਕੁਆਸੀ ਜੁਡੀਸ਼ੀਅਲ ਆਦੇਸ਼ ਜਾਰੀ ਕਰਕੇ ਕਿਸਾਨ ਤੇ ਇਹ ਸਟੈਂਪ ਡਿਊਟੀ ਆਇਦ ਕਰ ਦਿੱਤੀ ਹੈ। ਉਹਨਾਂ ਨੇ ਕਿਹਾ ਕਿ ਮੈਂ ਵਿਸ਼ਵਾਸ ਦਿਵਾਉਣਾ ਕਿ ਇਸ ਫੈਸਲੇ ਨੂੰ ਦੁਬਾਰਾ ਘੋਖ ਕੇ ਕਮਿਸ਼ਨਰ ਲੈਵਲ ਤੇ ਦਰੁਸਤ ਕਰਵਾ ਦਿੱਤਾ ਜਾਏਗਾ। ਉਹਨਾਂ ਨੂੰ ਮੈਂ ਦੱਸਿਆ ਕਿ ਇਹ ਇਕੱਲੇ ਮਨਦੀਪ ਦੀ ਗੱਲ ਨਹੀਂ, ਇਸ ਬਾਕਰਪੁਰ ਤੇ ਨਾਲ ਲਾਗਲੇ ਪਿੰਡਾਂ ਦੇ ਵਿੱਚ 200 ਦੇ ਕਰੀਬ ਕਿਸਾਨ ਨੇ ਜਿਨ੍ਹਾਂ ਦੀ ਜ਼ਮੀਨ ਐਕਵਾਇਰ ਹੋਈ ਅਤੇ ਸਾਰਿਆਂ ਨੇ ਉਹ ਪਲਾਟ ਜੋ ਕਿ ਪੂਲ ਜਿਹੜੀ ਲੈਂਡ ਪੂਲਿੰਗ ਸਕੀਮ ਸੀ ਉਹਦੇ ਤਹਿਤ ਉਹਨਾਂ ਨੂੰ ਮਿਲੇ, ਉਹਨਾਂ ਨੂੰ ਵੇਚ ਕੇ ਅੱਗੇ ਜ਼ਮੀਨਾਂ ਖਰੀਦੀਆਂ ਨੇ, ਅੱਗੇ ਇਨਵੈਸਟਮੈਂਟ ਕੀਤੀ ਹੈ ਤੇ ਕਿਸੇ ਵੀ ਕਿਸਾਨ ਨੇ ਇਸ ਸਹੂਲਤ ਸਰਟੀਫਿਕੇਟ ਦੇ ਆਧਾਰ ਤੇ ਸਟੈਂਪ ਡਿਊਟੀ ਨਹੀਂ ਭਰੀ। ਤੇ ਫਿਰ ਇਸ ਕਿਸਮ ਦੇ ਫੈਸਲੇ ਨਾਲ ਸਾਰੇ ਦੇ ਸਾਰੇ 200 ਕਿਸਾਨ ਪਰਿਵਾਰਾਂ ਦੇ ਵਿੱਚ ਇੱਕ ਟੈਨਸ਼ਨ ਦੀ ਲਹਿਰ ਦੌੜ ਗਈ ਹੈ। ਹੁਣ ਤੁਸੀਂ BKU Bhupinder Mann group ਦੇ ਲੀਡਰ ਸੇਵਾ ਸਿੰਘ ਅਤੇ ਪੀੜਿਤ ਕਿਸਾਨ ਮਨਦੀਪ ਸਿੰਘ ਦੀ ਗੱਲਬਾਤ ਸੁਣੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸੇਵਾ ਸਿੰਘ, ਜਨਰਲ ਸਕੱਤਰ, ਭਾਰਤੀ ਕਿਸਾਨ ਯੂਨੀਅਨ ਮਾਨ ਗਰੁੱਪ, ਜ਼ਿਲ੍ਹਾ ਮੋਹਾਲੀ। ਸਭ ਤੋਂ ਪਹਿਲਾਂ ਪੰਜਾਬ ਦਸਤਾਵੇਜ਼ ਚੈਨਲ ਦਾ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਕਿਸਾਨੀ ਮਸਲਾ ਸੁਣਨ ਵਾਸਤੇ ਸਾਡੀ ਬੇਨਤੀ ਨੂੰ ਪ੍ਰਵਾਨ ਕੀਤਾ। ਗਮਾਡਾ ਵੱਲੋਂ ਕਿਸਾਨਾਂ ਨੂੰ ਕਾਫੀ ਹੱਦ ਤੱਕ ਉਲਝਣਾਂ 'ਚ ਪਾਇਆ ਜਾ ਰਿਹਾ। ਕੁਝ ਅਧਿਕਾਰੀ ਕਿਸਾਨਾਂ ਨੂੰ ਸਾਥ ਨਹੀਂ ਦਿੰਦੇ, ਜਿਸ ਕਰਕੇ ਕਿਸਾਨਾਂ ਦੇ ਮਸਲੇ ਗੰਭੀਰ ਰੂਪ ਧਾਰਨ ਕਰ ਲੈਂਦੇ ਨੇ। ਹੁਣ ਹੁਣ ਇੱਕ ਮਸਲਾ ਸਟੈਂਪ ਡਿਊਟੀ ਦੇ ਬਾਰੇ ਸਾਹਮਣੇ ਆਇਆ ਹੈ। ਉਸ ਦੇ ਬਾਰੇ ਇਹ ਬਠਿੰਡਾ ਤੋਂ, ਜਿਨ੍ਹਾਂ ਦੀ ਜ਼ਮੀਨ ਬਾਕਰਪੁਰ ਵਿਖੇ ਐਕਵਾਇਰ ਹੋਈ ਹੈ, ਇਹ ਆਪਣਾ ਹਾਲ ਦੱਸਣਗੇ।
ਸਾਡੀ ਜ਼ਮੀਨ ਐਰੋਟਰੋਪੋਲਿਸ ਪੋਕਟ ਏ ਬਾਕਰਪੁਰ ਦੇ ਵਿੱਚ ਐਕਵਾਇਰ ਹੋਈ ਸੀ। ਉਸ ਦੇ ਇਵਜ਼ ਵਜੋਂ ਸਰਕਾਰ ਨੇ ਸਾਨੂੰ 20/4/2022 ਨੂੰ ਇੱਕ ਸਹੂਲਤ ਸਰਟੀਫਿਕੇਟ ਜਾਰੀ ਕੀਤਾ ਸੀਗਾ। ਉਸ ਦੇ ਬਾਅਦ ਅਸੀਂ ਮੁਆਵਜ਼ੇ ਦੀ ਰਾਸ਼ੀ ਦੇ ਨਾਲ ਬਠਿੰਡਾ ਵਿਖੇ 8 ਕਿੱਲੇ ਜ਼ਮੀਨ ਖਰੀਦੀ ਔਰ ਉਸ ਤੋਂ ਬਾਅਦ ਸਾਨੂੰ ਜ਼ਮੀਨ ਖਰੀਦਣ ਤੋਂ 1.5 ਸਾਲ ਬਾਅਦ ਆਡਿਟ ਵਾਲਿਆਂ ਨੇ ਓਬਜੈਕਸ਼ਨ ਲਾ ਕੇ ਸਾਡੇ ਵਿਰੁੱਧ ਅਸਟਾਮ ਡਿਊਟੀ ਦੀ ਫੀਸ ਬਾਕੀ ਬਕਾਇਆ ਕੱਢ ਦਿੱਤੀ। ਸਾਡੀਆਂ ਤਰੀਕਾਂ ਪਈਆਂ ਔਰ ਮੈਡਮ ADC Mandeep Kaur, ਜਿਨ੍ਹਾਂ ਦਾ ਲਹਿਜਾ ਕਿਸਾਨਾਂ ਦੇ ਪ੍ਰਤੀ ਬਹੁਤ ਹੀ ਰੁੱਖਾ ਅਤੇ ਬਹੁਤ ਹੀ ਘਮੰਡੀ ਰਵੱਈਆ ਉਹਨਾਂ ਨੇ ਅਪਣਾਇਆ ਔਰ ਉਹਨਾਂ ਨੇ ਸਾਨੂੰ ਕਿਸਾਨ ਸਰਕਾਰ ਦੇ ਦਿੱਤੇ ਹੋਏ ਸਹੂਲੀਅਤ ਸਰਟੀਫਿਕੇਟ ਨੂੰ ਸਹੀ ਨਾ ਮੰਨਦੇ ਹੋਏ ਉਸ ਦੇ ਵਿਰੁੱਧ ਆਪਣਾ ਫੈਸਲਾ ਸੁਣਾ ਕੇ ਸਾਨੂੰ 5,80,000 ਰੁਪਏ ਦੀ ਰਕਮ 1.5 ਸਾਲ ਦੇ 12% ਸਾਲਾਨਾ ਵਿਆਜ ਦੇ ਉਸ ਦੇ ਹਿਸਾਬ ਨਾਲ ਵਾਪਸ ਕਰਨ ਦੇ ਸਾਨੂੰ ਔਡਰ ਕਰ ਦਿੱਤੇ ਹਨ, ਜਿਸ ਕਰਕੇ ਸਾਨੂੰ ਬਹੁਤ ਖੱਜਲ ਖੁਆਰੀ ਖੜ੍ਹੀ ਹੋ ਰਹੀ ਹੈ। ਸੋ ਅਸੀਂ ਸਰਕਾਰ ਨੂੰ ਇਹ ਬੇਨਤੀ ਕਰਨਾ ਚਾਹੁੰਦੇ ਹਾਂ ਵੀ ਸਰਕਾਰ ਆਪਣੇ ਦਿੱਤੇ ਹੋਏ ਦਸਤਾਵੇਜ਼ਾਂ ਤੋਂ, ਆਪਣੇ ਵਾਅਦਿਆਂ ਤੋਂ ਨਾ ਮੁੱਕਰੇ ਔਰ ਕਿਸਾਨਾਂ ਨੂੰ ਇਹ ਸਹੂਲਤਾਂ ਦਿੱਤੀਆਂ ਜਾਣ। ਔਰ ਉਸ ਤੋਂ ਬਾਅਦ ਮੈਂ ਕਿਸਾਨ ਯੂਨੀਅਨ ਭੁਪਿੰਦਰ ਮਾਨ ਗਰੁੱਪ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਡਾ ਮਸਲਾ ਇਸ ਤਰ੍ਹਾਂ ਨਾਲ ਹਾਈਲਾਈਟ ਕਰਕੇ ਦਰਸ਼ਕਾਂ ਦੇ ਅੱਗੇ ਸਾਹਮਣੇ ਲਿਆਂਦਾ। ਧੰਨਵਾਦ।
ਨਾਓ ਆਰਟਿਕ ਸਾਡਾ ਕੀ ਮੰਨਣਾ, ਅਫਸਰਸ਼ਾਹੀ ਨੂੰ ਭਗਵੰਤ ਮਾਨ ਦੀ ਇਹ ਨਵੀਂ ਸਰਕਾਰ ਵਿਰੁੱਧ ਲੋਕ ਰੋਹ ਪੈਦਾ ਕਰਨ ਤੋਂ ਗੁਰੇਜ਼ ਕਰਨਾ ਚਾਹੀਦਾ ਹੈ। ਆਦੇਸ਼ ਜਾਰੀ ਕਰਨ ਤੋਂ ਪਹਿਲਾਂ ਬੜੇ ਹੀ ਧਿਆਨ ਨਾਲ ਪਾਲਿਸੀਜ਼ ਅਤੇ ਫੈਸਲਿਆਂ ਬਾਰੇ ਜਾਣਨਾ ਚਾਹੀਦਾ ਹੈ। ਪੁਆਇੰਟ ਨੰਬਰ 2, ਜੇ ਸਾਰੇ ਸਬੂਤ ਜਿਵੇਂ ਕਿ ਲੈਂਡ ਪੂਲਿੰਗ ਰਾਹੀਂ ਮਿਲਿਆ ਪਲਾਟ, ਫਿਰ ਪਲਾਟ ਵੇਚ ਕੇ ਬੈਂਕ ਰਾਹੀਂ ਲਿੱਤੇ ਗਏ ਪੈਸੇ ਤੇ ਫਿਰ ਅੱਗੇ ਜ਼ਮੀਨ ਖਰੀਦੀ ਗਈ, ਬੈਂਕ ਰਾਹੀਂ ਟ੍ਰਾਂਜੈਕਸ਼ਨ ਹੋਇਆ, ਇਹ ਸਭ ਕੁਝ ਸਾਫ਼ ਹੈ। ਇਹ ਵੀ ਸਾਫ਼ ਹੈ ਕਿ ਪਲਾਟ ਵੇਚਣ ਤੋਂ ਪਹਿਲਾਂ ਇਸ ਕਿਸਾਨ ਦੇ ਖਾਤੇ ਵਿੱਚ ਪੈਸੇ ਨਹੀਂ ਸੀ, ਤੇ ਫਿਰ ADC ਨੇ ਅਜਿਹਾ ਫੈਸਲਾ ਕਿਉਂ ਕੀਤਾ? ਇਹ ਵਿਵਾਦ ਖੜਾ ਕਿਉਂ ਕੀਤਾ? ਪੁਆਇੰਟ ਨੰਬਰ 3, 200 ਕਿਸਾਨਾਂ ਦੇ ਮਨਾਂ ਦੇ ਵਿੱਚ ਸਰਕਾਰ ਦੇ ਵਿਰੁੱਧ ਭਾਵਨਾ ਪੈਦਾ ਹੋਈ।
ਅਤੇ ADC ਵੱਲੋਂ ਇਸ ਗਲਤ ਫੈਸਲੇ ਦੇ ਆਧਾਰ ਤੇ ਜੋ ਭਾਵਨਾ ਸਰਕਾਰ ਦੇ ਵਿਰੁੱਧ ਪੈਦਾ ਹੋਈ, ਉਸ ਦਾ ਖਮਿਆਜ਼ਾ ADC ਨੂੰ ਵੀ ਭੁਗਤਣਾ ਚਾਹੀਦਾ ਹੈ। ADC ਵਿਰੁੱਧ ਵੀ ਕੋਈ ਕਾਰਵਾਈ ਕਰਨੀ ਬਣਦੀ ਹੈ ਤਾਂ ਕਿ ਅੱਗੇ ਤੋਂ ਅਫਸਰਸ਼ਾਹੀ ਨੂੰ ਇਹ ਤਾਕੀਦ ਹੋ ਜਾਏ ਕਿ ਮਨਮਰਜ਼ੀ ਦੀ ਇੰਟਰਪ੍ਰੀਟੇਸ਼ਨ ਕੱਢਣ ਤੋਂ ਉਹਨਾਂ ਨੂੰ ਰੋਕਿਆ ਜਾ ਸਕੇ। ਇੱਕ ਵਾਰ ਫੇਰ ਕਹਾਂਗੇ, we want this government to succeed. ਮੈਨੂੰ ਰਜਿੰਦਰ ਸਿੰਘ ਤੱਗੜ ਨੂੰ ਇਜਾਜ਼ਤ ਦਿਓ ਜੀ। ਸਤਿ ਸ਼੍ਰੀ ਅਕਾਲ, ਨਮਸਕਾਰ, ਖੁਦਾ ਹਾਫਿਜ਼।